ਸਰਬਾਈ ਗੁਰੂ ਜੀ ਕੀ ਫਤਿਹ ਸੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਪ੍ਰਧਾਨ ਸ਼੍ਰੋਮਣੀ ਕਾਲੀਗਲ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਹੜਪੀੜਤਾ ਵਾਸਤੇ ਪਿਛਲੇ ਕਾਫੀ ਸਮੇਂ ਤੋਂ ਆਪਣਾਲੇ ਕੀਤੇ ਜਾ ਰਹੇ ਨੇ ਜਿੱਥੇ ਡੀ.ਐਲ ਦੀ ਬੜੀ ਵੱਡੀ ਮਦਦ ਕੀਤੀ ਗਈ ਉਥੇ ਫੋਗਿੰਗ ਮਸ਼ੀਨਰੀ ਦੀ ਗੱਲ ਕੀਤੀ ਤਰਪਾਲਾਂ ਦੀ ਗੱਲ ਕੀਤੀ ਜਾਵੇ ਪਸ਼ੂਆਂ ਦਾ ਚਾਰਾ ਬਹੁਤ ਵੱਡੀ ਗਿਣਤੀ ਚ ਗਿਆ ਸੋ ਪ੍ਰਧਾਨ ਜੀ ਦਾ ਹੁਕਮ ਆਇਆ ਸੀ ਅਸੀਂ ਹਲਕਾ ਅਮਲੋ ਦੇ ਵੱਲੋਂ 400 ਕੁਇੰਟਲ ਬੀ ਜੋ ਸਾਡੇ ਅਜਲਾ ਬੀ ਵਾਲੇ ਨੇ ਬਹੁਤ ਮਸ਼ਹੂਰ ਤੇ ਬਹੁਤ ਪਰੋਸੇ ਵਾਲੀ ਕੰਪਨੀ ਆ ਉਹਨਾਂ ਵੱਲੋਂ ਅੱਜ ਸਾਰੇ ਇਲਾਕੇ ਦੀ ਸੰਗਤ ਦੇ ਵੱਲੋਂ ਉਹਨਾਂ ਦੇ ਸਹਿਯੋਗ ਦੇ ਵੱਲੋਂ ਤਾਨ ਮੰਨ ਧਰ ਨਾਲ ਸੇਵਾ ਕੀਤੀ ਆ ਤੇ ਅਸੀਂ ਕੱਲ ਨੂੰ ਇੱਥੇ ਸਾਹ ਸਖਬੀਰ ਸਿੰਘ ਬਾਦਲ ਜੀ ਨੇ ਅਜਨਾਲੇ ਵਿਖੇ ਇਹ ਬੀ ਬੰਗਣਾ ਉੱਤੇ ਉਹ ਉਹਨਾਂ ਦੇ ਹੁਕਮ ਮੁਤਾਬਕ ਅਸੀਂ ਬੀ ਭੇਜ ਰਹੇ ਹਾਂ ਸੋ ਉਮੀਦ ਕਰਦੇ ਹਾਂ ਕਿ ਜੋ ਸਾਹ ਸਖਬੀਰ ਸਿੰਘ ਬਾਦਲ ਜੀ ਨੇ ਜੋ ਸ਼ਰੋਮਣੀ ਕਾਲੀਗਾ ਦੇ ਜੋ ਸ਼ਰੋਮਣੀ ਕਾਲੀ ਕੱਲੇ ਕੱਲੇ ਵਰਕਰ ਨੇ ਅਪਰਾਲਾ ਕੀਤਾ ਚਾਹੇ ਉਹ ਕਣਕ ਦੀ ਗੱਲ ਹੋਵੇ ਚਾਹੇ ਡੀਜ਼ਲ ਦੀ ਗੱਲ ਹੋਵੇ ਚਾਹੇ ਹੋਗੀ ਮਸ਼ੀਨਾਂ ਦੀ ਗੱਲ ਹੋਵੇ ਚਾਹੇ ਤਰਪਾਲਾਂ ਦੀ ਗੱਲ ਹੋਵੇ ਪਸ਼ੂਵਾਂ ਦਾ ਚਾਰਜ ਦੀ ਗੱਲ ਹੋਵੇ ਬਹੁਤ ਵੱਡਾ ਉਪਰਾਲਾ ਕੀਤਾ ਸੋ ਮੈਂ ਸਮਝਦਾ ਕਿ ਅੱਜ ਪੰਜਾਬ ਦੇ ਲੋਕ ਸਮਝ ਚੁੱਕੇ ਆ ਕਿ ਜੇ ਕੋਈ ਪੰਜਾਬ ਦੇ ਹੱਕਾਂ ਦੀ ਰਾਖੀ ਲਈ ਬਹਿਲਾ ਦੇ ਸਕਦਾ ਪੰਜਾਬ ਦੇ ਨਾਲ ਖੜ੍ਹ ਸਕਦਾ ਉਹ ਸ਼ਰਮਣੀ ਕਾਲੀਆ ਦਾ ਕਲਾਕਲਾ ਵਰਕਰ ਸ਼ਰਮਣੀ ਕਾਲੀਆ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੜ੍ਹ ਸਕਦੇ ਨੇ ਸੋ ਮੈਂ ਇਸ ਗੱਲ ਦੀ ਬਹੁਤ ਵਧਾਈ ਦੇਣਾ ਤਸੱਲੀ ਹੈ ਕਿ ਸ਼ਰਮਣੀ ਕਾਲੀਆ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਜਿਹੜੇ ਲੋੜਵੰਦਾਂ ਨੂੰ ਜਿਹੜੇ ਜਿਹਦੇ ਹਰ ਪ੍ਰੋਬਲੀਮੇਰੀਏ ਸੀਗੇ ਜਿੰਨਾਂ ਦਾ ਸਾਰਾ ਕੁਝ ਪਰਵਾਹ ਹੋ ਗਿਆ ਉਹਨਾਂ ਦੇ ਜਖਮਾਂ ਤੇ ਫਰਮਾਨ ਨੂੰ ਲਾਉਣ ਵਾਸਤੇ ਬਤੀ ਪਰਹਲਾ ਕੀਤਾ ਤੋਂ ਅੱਜ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਹੁਣ ਟਰੱਕ ਤੋੜ ਰਹੇ ਹਾਂ ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਆਪਣੇ ਨੇਕ ਕਮਾਈ ਦੇ ਵਿੱਚੋਂ ਚਾਹੇ ਕਾਂਗਰ ਦਿੱਤੀ ਆ ਚਾਹੇ ਕੋਈ ਮਾਇਕ ਸਹਾਇਤਾ ਕੀਤੀ ਆ ਸਾਰੇ ਸੱਜਣਾ ਦਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਤੁਮੂ ਸੰਗਤ ਤੇ ਸਾਡੇ ਬਹੁਤ ਹੀ ਹਰਕਨ ਚਾਰਜ ਸਤਕਾਰਯੋਗ ਕੁਪਤਰੀ ਸਿੰਘ ਜੀ ਕੰਨਾ ਮੈਂਬਰ ਕੋਮੇਟੀ ਇਹਨਾਂ ਦੀ ਹਿੰਮਤ ਸਦਕਾ ਤੇ ਸਾਡੇ ਸਰਕਲ ਜਥੇਦਾਰਾਂ ਦੀ ਹਿੰਮਤ ਸਦਕਾ ਤੇ ਸ਼ਰੋਮਣੀ ਅਕਾਲੀ ਦਲ ਦੀ ਸਮੂਹ ਲੀਡਰਸ਼ਿਪ ਤੇ ਵਰਕਰ ਇਹਨਾਂ ਨੇ ਬੜਾ ਉਫਰਾਲਾ ਕਰਕੇ ਹਰ ਪੀੜਤਾ ਦੀ ਮਦਦ ਲਈ ਅੱਗੇ ਆਏ ਨੇ ਜਿਹਦੀ ਰਹਿਨਮਾਈ ਸਾਡੇ ਜ਼ਿਲ੍ਹਾ ਜਥੇਦਾਰ ਸਰ ਸਤਜਨਾਥਲ ਜੀ ਇਹਨਾਂ ਨੇ ਵੀ ਪ੍ਰਾਲਾ ਕੀਤਾ ਨਾਮ ਲੈ ਕੇ ਸੰਗਤ ਨੂੰ ਸਾਰੇ ਜਿਹੜਾ ਕੱਲਾ ਕੱਲਾ ਵਰਕਰ ਹੈ ਬੜੀ ਉਮੀਦ ਨਾਲ ਜਿਹੜੇ ਪੀੜਤ ਨੇ ਵਿਚਾਰੇ বিনা ਵਜ੍ਹਾ ਨਾਲ ਐਟਾ ਬੜਾ ਸਾਡੇ ਇੱਕ ਸਮਝ ਲਓ ਧਿਆਨਕ ਜਿਹੜੀ ਗੱਲ ਵਾਪਰੀ ਆ ਹਣ ਪੀੜਤਾ ਨਾਲ ਉਹਨਾਂ ਦਾ ਸਹਾਰਾ ਬਣ ਕੇ ਸਾਡੇ ਪਾਰਟੀ ਪ੍ਰਧਾਨ ਸੁਖਵੀਰ ਸਿੰਘ ਜੀ ਬਾਦਲ ਅੱਗੇ ਲਾ ਕੇ ਜਿਨ੍ਹਾਂ ਨੇ ਬਾਹ ਫੜੀ ਤੇ ਆਪਣੀ ਸਾਰੀ ਸਮੂਚੀ ਪੰਜਾਬ ਦੀ ਸੰਗਤ ਨੂੰ ਲੈ ਕੇ ਉਨਾ ਦਾ ਇੱਕ ਸਹਾਰਾ ਬਣਿਆ ਅਸੀਂ ਹਲਕੇ ਦੀ ਅਮਲੋਦੀ ਸਮੂਥੀ ਸੰਗਤ ਜਿੱਥੇ ਸੁਖਵੀਰ ਸਿੰਘ ਬਾਦਲਦਾ ਧੰਨਵਾਦ ਕਰਦੇ ਆ ਤੇ ਉਥੇ ਸਮੂਥ ਸੰਗਤ ਦਾ ਜਿਨ੍ਹਾਂ ਨੇ ਆਪਣਾ ਪਾਈ ਪਾਈ ਇਕੱਠਾ ਕਰਕੇ ਏਡਾ ਪ੍ਰਾਲਾ ਕਰਕੇ ਅੱਜ ਦੋ ਟਰੱਕ ਇਥੋਂ ਲਗਭਗ 400 ਕੁਆਇੰਟਰ ਫੜ ਕੇ ਭੇਜਣ ਦੀ ਤਿਆਰੀ ਕਰੀ ਹੈ ਤੇ ਜਾ ਰਹੇ ਨੇ ਟਰੱਕ ਇਥੋਂ ਸਭ ਦਾ ਧੰਨਵਾਦ ਵਾਹਿਗੁਰੂ ਜੀ ਦਾ ਸਤਿ ਸ੍ਰੀ ਅਕਾਲ ਸਾਹਿਬ ਅਗਰ ਜੀ ਕੀ ਫਤਿਹ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨਦੇ ਦੇ ਸਾਹਬੇ ਹਲਕਾ ਅਮਲੋ ਤੋਂ ਸੰਗਤ ਵੱਲੋਂ ਆਪਣੇ ਤੇਲਫੋਨ ਇਕੱਠਾ ਕਰਕੇ ਜਿਹੜਾ ਬੀਜ ਲਈ ਮਦਦ ਕੀਤੀ ਹੈ ਹਰ ਪੀੜਤਾਂ ਦੀ ਤਕਰੀਬਨ 400 ਕੁਇੰਟਲ ਜਿਹੜਾ ਬੀਜ ਦਿੱਤਾ ਜਾ ਰਿਹਾ ਇਸ ਦੇ ਲਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਪਿਛਲੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਵੀ ਸੇਵਾ ਕੀਤੀ ਗਈ ਹੈ ਸਾਰੇ ਪੰਜਾਬ ਦੇ ਵਿੱਚ ਚਾਹੇ ਪਟਿਆਲਾ ਜ਼ਿਲ੍ਹਾ ਹੋਵੇ ਚਾਹੇ ਗੁਰਦਾਸਪੁਰ ਚਾਹੇ ਅੰਮ੍ਰਿਤਸਰ ਚਾਹੇ ਕਿਸੇ ਵੀ ਜ਼ਿਲ੍ਹੇ ਚ ਹੋਵੇ ਸਾਰੀ ਸੰਗਤਾਂ ਜਿਨ੍ਹਾਂ ਨੇ ਮਦਦ ਕੀਤੀ ਹੈ ਅਕਾਲੀ ਦਲ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਖਾਸ ਤੌਰ ਤੇ ਹਲਕਾ ਅਮਲੋ ਦੇ ਮਕਸੇਵਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਅੱਜ ਇਸ ਮੁਤੀ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਆ ਵਾਹਿਗੁਰੂ ਜੀ ਕੀ ਫਤਿਹ ਅੱਜ ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਮੀਰ ਸਿੰਘ ਬਾਦਲ ਜੀ ਦੀਆਂ ਨਿਰਦੇਸ਼ਾਂ ਹੇਠ ਅੱਜ ਹਲਕਾ ਮਲੋ ਤੋਂ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਦੀ ਰਹਿ ਨਮਾਈ ਹੇਠ ਜਿਹੜਾ ਅੱਜ ਇੱਥੋਂ ਸਾਰੇ ਸੰਗਤਾਂ ਨੇ ਤਿਲ ਫੁੱਲ ਇਕੱਠਾ ਕਰਕੇ ਅੱਜ ਹੜਪੀੜਤਾ ਲਈ ਜਿਹੜਾ ਕਣਕ ਦਾ 200 ਕੁਇੰਟਲ ਇਹਦੇ ਨਾਲ 1000 ਏਕੜ ਕਣਕਾ ਜਿਹੜੀ ਉਹ ਪੁੱਜੀ ਜਾਣੀ ਆ ਉਹ ਭੇਜਿਆ ਹੈ ਮੈਂ ਸਾਰੇ ਹਲਕਾ ਨਿਵਾਸੀਆਂ ਦਾ ਤੇ ਹੈ ਦਵਤ ਦਿਲਦਿਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ 300 ਇਕੱਠਾ ਕਰਕੇ ਇਹ ਜਿਹੜਾ ਆਪਾਂ ਕਣਕ ਦਾ ਪੀਟਾ ਇਕੱਠਾ ਕਰਿਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ